ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੇ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਏ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਈ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇਆ ਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੇ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੇ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੇ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੇਠ ਲਗਾਨੇ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੇ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੇ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ।
ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੇਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨ ਮਨ ਨਾਮ ਲਗਾਨੇ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੇ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਨ ਜਾਣੇ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੀ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ, ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵੋ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੀ। ਸਾਰਗ ਮਹੱਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ, ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ।
ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੀ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਏ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਈ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇਆ ਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ। ਸ਼ਰਵਣੇ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੀ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੇ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ।
ਸ਼ਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨ ਮਨ ਨਾਮ ਲਗਾਨੇ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇਆ ਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੇਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨ ਮਨ ਨਾਮ ਲਗਾਨੇ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੇ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੇ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਨ ਜਾਣੇ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੀ। ਸਾਰਗ ਮਹਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵੋ ਅਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੇ, ਜਿਨ ਗੁਰਮਤਿ ਨਾਮ ਪਛਾਨੇ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੇ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੇ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੇ, ਹਿਰਦੈ ਹਰ ਹਰ ਭਾਨੇ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੇ। ਸਾਰਗ ਮਹੱਲਾ ਚੌਥਾ। ਮੇਰਾ ਮਨ ਰਾਮ ਨਾਮ ਮਨ ਮਾਨੇ, ਮੇਰੇ ਹਿਅਰੈ ਸਤਿਗੁਰ ਪ੍ਰੀਤ ਲਗਾਏ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਉਪਰ, ਜਨ ਦੇਵ ਹੋਇ ਅਕਥ ਕਹਾਣੀ।
ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੀ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੁਕੇ ਆਵਣ ਜਾਣੀ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਵਸਗਤ ਆਣੇ, ਤੋ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੇ, ਹਰ ਰਾਮੈ ਨਾਮ ਸਮਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।